ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਵੀਡੀਓ ਪਰ ਉਸ ਤੋਂ ਪਹਿਲਾਂ ਆਪ ਜੀ ਅੱਗੇ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਤਾਂ ਪੇਸ਼ ਹੈ ਹਰਪ੍ਰੀਤ ਸਿੰਘ ਦੀ ਲਿਖੀ ਹੋਈ ਕਹਾਣੀ ਤਰਕੀਬ ਤੈਨੂੰ ਸੁਣਿਆ ਨਹੀਂ ਮੈਂ ਕਦੋਂ ਦਾ ਗਲਾਸ ਮੰਗ ਰਿਹਾ ਹਾਂ ਤੇ ਤੂੰ ਕੰਨਾਂ ਵਿੱਚ ਰੂਹ ਦੇ ਕੇ ਪਈ ਹੈ ਤੈਨੂੰ ਕਿੰਨੀ ਵਾਰ ਕਿਹਾ ਹੈ ਕਿ ਜਦੋਂ ਮੈਂ ਆਵਾਂ ਗਲਾਸ ਸਲਾਦ ਮੇਰੇ ਅੱਗੇ ਮੇਜ਼ ਤੇ ਪਿਆ ਹੋਣਾ ਚਾਹੀਦਾ ਹੈ پر نلائک جہی تینوں کوئی اثر ہی نہیں کٹی پی ہے کھا خاک کھا کے گندے خاندان کی یہ بول بولدا ہرمیش نے بوتل کا دا ڈٹ کھولیا اس دی پتنی روپا نے گلاس سلاد تے نمکین اگے لیا آتا ریا تے کیا کچھ تو شرم کرو چندر دے باپو کڑی جوان ہو گئی ہے بارویں تو بعد اس کالج داخل کروا ہے ਤਾਨੂੰ ਕਿੰਨੀ ਵਾਰ ਕਿਹਾ ਹੈ ਕਿ ਇਸ ਚੰਦਰੀ ਸ਼ਰਾਬ ਨੂੰ ਛੱਡ ਦਿਓ ਪਰ ਤੁਸਾਂ ਦੇ ਕੰਨ ਤੇ ਜੂ ਨਹੀਂ ਸਰਕਦੀ ਪਤਾ ਨਹੀਂ ਰੱਬ ਮੈਥੋਂ ਕਿਹੜੇ ਇਮਤਿਹਾਨ ਲੈ ਰਿਹਾ ਏ ਹੋਰ ਦੋ ਸਾਲਾਂ ਨੂੰ ਕੁੜੀ ਦੇ ਹੱਥ ਪੀਲੇ ਕਰਨ ਲਈ ਵੀ ਮੁੰਡਾ ਲੱਭਣਾ ਪੈਣਾ ਏ ਜੇ ਇਸੇ ਤਰ੍ਹਾਂ ਪੀਂਦੇ ਰਹੇ ਤਾਂ ਕਿਸੇ ਨੇ ਵੀ ਧੀ ਦਾ ਸਾਥ ਨਹੀਂ ਲੈਣਾ ਹੁਣ ਤਾਂ ਛੱਡ ਦਿਓ ਇਸ ਗਲ ਮੁਹੀ ਸ਼ਰਾਬ ਨੂੰ ਚਲ ਹਣ ਚੁੱਪ ਹੋ ਕਰਕੇ ਆਪਣਾ ਕੰਮ ਕਰ ਮੈਂ ਤੇਰੀ ਬਕਬਕ ਸੁਣ ਲਈ ਨਹੀਂ ਬੁਲਾਇਆ ਜਾ ਇਥੋਂ ਮੈਨੂੰ ਜ਼ਰੂਰ ਬਣਾਉਣ ਦੇ ਅੱਗ ਲੱਗੇ ਤੁਹਾਡੇ ਜ਼ਰੂਰ ਨੂੰ ਜਾਂਦੀ ਏ ਕਿ ਨਹੀਂ ਮੈਂ ਨਹੀਂ ਜਾਣਾ ਮੈਂ ਤੁਹਾਡੇ ਨਾਲ ਗੱਲ ਕਰਨੀ ਏ ਜੋ ਕਹਿਣਾ ਛੇਤੀ ਦੱਸ ਚੰਦਰ ਨੂੰ ਜੀਬੀਟੀ ਵਿੱਚ ਦਾਖਲਾ ਕਰਵਾਉਣਾ ਹੈ ਉਸਨੇ ਪਲੱਸ 2 ਵਿੱਚ 75% ਦੀ ਨੰਬਰ ਲਈ ਹਨ ਉਸ ਦਿਏ ਦੀ ਆਪਕਾ ਕੈਂਦੀ ਸੀ ਕੁੜੀ ਨੂੰ JBT ਵਿੱਚ ਦਾਖਲਾ ਕਰਵਾ ਦਿਓ ਇਸ ਦਾ ਸਰਕਾਰੀ ਗੱਲ ਵਿੱਚ ਨੰਬਰ ਪੈ ਜਾਵੇਗਾ ਤੇ ਫਿਰ ਸਰਕਾਰੀ ਨੌਕਰੀ ਮਿਲ ਜਾਵੇਗੀ ਆਪਾਂ ਕੁੜੀ ਨੂੰ ਅੱਗੇ ਪੜਾਉਣਾ ਹੈ ਕੁਝ ਨਹੀਂ ਕਰਵਾਉਣਾ ਘਰ ਬਿਠਾ ਦੇ ਰੋਟੀ ਟੁਕ ਸਿਖਾ ਤੇ ਫਿਰ ਉਸ ਦਾ ਵਿਆਹ ਕਰ ਦੇਵਾਂਗੇ ਆਪੇ ਅਗਲੇ ਘਰ ਜਾ ਕੇ ਭਾਵੇਂ ਪੜੇ ਭਾਵੇਂ ਰੋਟੀਆਂ ਪਕਾਈ ਸਾਨੂੰ ਕੀ ਨਾਲ ਇਸ ਦੀ ਕਮਾਈ ਕਿਹੜੀ ਸਾਨੂੰ ਮਿਲਣੀ ਹੈ ਬਸ ਰਹਿਣ ਦੇ ਉਸ ਨੂੰ ਘਰ ਹੀ ਨਾਲੇ ਅੱਜਕੱਲ੍ਹ ਜ਼ਮੀਨ ਦੇ ਕੰਮਾਂ ਵਿੱਚ ਮੰਦੀ ਏ ਸੌਦੇ ਨਹੀਂ ਵਿਗ ਰਹੇ ਜਾ ਹੁਣ ਤੂੰ ਮੇਰੇ ਵਾਸਤੇ ਇਹ ਰੋਟੀ ਬਣਾ ਪਹਿਲਾਂ ਮੇਰੀ ਗੱਲ ਸੁਣ ਲਓ ਮੈਂ ਕਿਹਾ ਕੁੜੀ ਨੂੰ ਅੱਗੇ ਪੜਾਉਣਾ ਏ ਨਾਲੇ ਤੁਸੀਂ ਜਿਹੜੀ ਆ ਹਰ ਰੋਜ਼ ਸ਼ਰਾਬ ਪੀਂਦੇ ਹੋ ਇਹ ਕਿਹੜੀ ਮੁਫਤ ਆਉਂਦੀ ਏ ਇਹ ਪੀਣੀ ਛੱਡ ਦਿਓ ਕੁੜੀ ਦੀ ਪੜ੍ਹਾਈ ਜੋਗੇ ਪੈਸੇ ਆਪੇ ਬਣ ਜਾਣਗੇ ਜਾ ਜਾ ਐਵੇਂ ਨਾ ਮੂਡ ਖਰਾਬ ਕਰ ਮੇਰਾ ਮੈਂ ਤੈਨੂੰ ਕਹਿ ਦਿੱਤਾ ਏ ਨਾ ਮੈਂ ਨਹੀਂ ਪੜਾਉਣੀ ਕੁੜੀ ਬਸ ਹੁਣ ਇਸ ਸਬੰਧ ਵਿੱਚ ਕੋਈ ਗੱਲ ਨਹੀਂ ਹੋਵੇਗੀ ਦੂਜੇ ਪਾਸੇ ਚੰਦਰ ਮਾਪੇ ਦੀ ਸਾਰੀ ਗੱਲ ਸੁਣ ਰਹੀ ਸੀ ਉਸ ਦੀ ਮੰਮੀ ਨੇ ਉਸ ਨੂੰ ਪਰਦੇ ਉਲੇ ਸਾਰੀ ਗੱਲ ਸੁਣਦਿਆਂ ਵੇਖ ਲਿਆ ਉਹ ਮੂੰਹ ਅੱਖਾਂ ਸਾਫ਼ ਕਰ ਚੰਦਰ ਕੋਲ ਗਈ ਅਤੇ ਗਲਵਕੜੀ ਵਿੱਚ ਲੈ ਲਿਆ ਅਤੇ ਉਸ ਨੂੰ ਪ੍ਰੋਸਾ ਦਵਾਇਆ ਕਿ ਉਸ ਦੀ ਮਾਂ ਚੰਦਰ ਨੂੰ ਜ਼ਰੂਰ ਪੜ੍ਹਾਵੇਗੀ ਪਰ ਚੰਦਰ ਖਾਮੋਸ਼ ਸੀ ਉਹ ਵੀ ਆਪਣੇ ਪਿਤਾ ਰਮੇਸ਼ ਦੇ ਇਸ ਵਿਹਾਰ ਤੋਂ ਦੁਖੀ ਸੀ ਉਹ ਵੀ ਚਾਹੁੰਦੀ ਸੀ ਕਿ ਉਸ ਦੇ ਪਿਤਾ ਸ਼ਰਾਬ ਛੱਡ ਦੇਣ ਪਰ ਉਸ ਨੂੰ ਕੋਈ ਰਾਹ ਨਹੀਂ ਸੀ ਦਿਸ ਰਹਾ ਉਸ ਨੇ ਪ੍ਰਮਾਤਮਾ ਅੱਗੇ ਅਰਜ਼ੋਈ ਕੀਤੀ ਕਿ ਕੋਈ ਤਰੀਕਾ ਦੱਸੋ ਜਿਸ ਨਾਲ ਉਹ ਆਪਣੇ ਪਿਤਾ ਨੂੰ ਸ਼ਰਾਬ ਛਡਾ ਸਕੇ ਇਸ ਤਰ੍ਹਾਂ ਸੋਚਦੀ ਉਹ ਸੌਂ ਗਈ ਜਦੋਂ ਸਵੇਰੇ ਉੱઠી ਤਸ ਨੂੰ ਰਾਹ ਲੱਭ ਗਿਆ ਸੀ ਉਸ ਨੇ ਅੱਜ ਉਸ ਤਰਕੀਬ ਤੇ ਕੰਮ ਕਰਨ ਦੀ ਸੋਚੀ ਸ਼ਾਮ ਨੂੰ ਜਦੋਂ ਉਸ ਦਾ ਪਿਤਾ ਘਰ ਆਇਆ ਤਾਂ ਉਸ ਨੇ ਵੇਖਿਆ ਉਸ ਦੇ ਆਵਾਜ਼ ਮਾਰਨ ਤੋਂ ਪਹਿਲਾਂ ਹੀ ਦੋ ਗਲਾਸ ਮੇਜ਼ ਤੇ ਪਏ ਸੀ ਅਤੇ ਨਾਲ ਹੀ ਨਮਕੀਨ ਸਲਾਦ ਵੀ ਚੰਦਰ ਵੀ ਉਸ ਦੇ ਬੈਠਦੇ ਹੀ ਪਿਓ ਆਸ-ਪਾਸ ਆ ਕੇ ਬੈਠ ਗਈ ਜਦੋਂ ਹਰਮੇਸ਼ ਸ਼ਰਾਬ ਦੀ ਬੋਤਲ ਖੋਲਣ ਲੱਗਾ ਤਾਂ ਚੰਦਰ ਨੇ ਬੋਤਲ ਆਪਣੇ ਪਿਤਾ ਦੇ ਹੱਥੋਂ ਫੜ ਲਈ ਤੇ ਖੁਦ ਗਲਾਸਾਂ ਵਿੱਚ ਸ਼ਰਾਬ ਪਾਉਣ ਲੱਗੀ ਇਹ ਵੇਖ ਕੇ ਹਰਮੇਸ਼ ਹੱਕਾ ਬੱਕਾ ਰਹਿ ਗਿਆ ਉਸ ਨੇ ਚੰਦਰ ਨੂੰ ਪੁੱਛਿਆ ਇਹ ਕੀ ਕਰ ਰਹੀ ਹੈ ਅਤੇ ਤੂੰ ਸ਼ਰਾਬ ਕਿਉਂ ਪਾ ਰਹੀ ਹੈ ਕੁੜੀਆਂ ਅਜਿਹੇ ਕੰਮ ਨਹੀਂ ਕਰਦੀਆਂ ਚੰਦਰ ਨੇ ਅਨਸੁਨਾ ਕਰ ਦਿੱਤਾ ਤੇ ਆਪਣੇ ਵਾਲੇ ਪਾਸੇ ਰੱਖੇ ਗਲਾਸ ਵਿੱਚ ਵੀ ਸ਼ਰਾਬ ਪੋਣੀ ਸ਼ੁਰੂ ਕਰ ਦਿੱਤੀ। ਰਮੇਸ਼ ਨੇ ਜ਼ੋਰ ਨਾਲ ਗੁੱਸੇ ਵਿੱਚ ਕਿਹਾ ਇਹ ਕੀ ਹੋ ਰਿਹਾ ਹੈ? ਚੰਦਰ ਬੋਲੀ ਪਾਪਾ ਤੁਸੀਂ ਕਹਿੰਦੇ ਹੋ ਨਾ ਸ਼ਰਾਬ ਪੀਣ ਨਾਲ ਸਰੂਰ ਜਿਹਾ ਹੁੰਦਾ ਈ ਅੱਜ ਮੈਂ ਵੀ ਤੁਹਾਡੇ ਨਾਲ ਕੰਪਨੀ ਕਰਨੀ ਹੈ। ਮੈਂ ਵੀ ਤਾਂ ਵੇਖਾਂ ਮੇਰੇ ਚੰਗੇ ਪਾਪਾ ਨੂੰ ਸਰੂਰ ਆਉਂਦਾ ਹੈ। ਤਾ ਮੈਂ ਵੀ ਆਪਣੇ ਪਾਪਾ ਨਾਲ ਮਿਲ ਕੇ ਸਰੂਰ ਬਣਾਵਾਂਗੀ ਮम्मा ਤਾਂ ਐਵੇਂ ਹੀ ਲੜਦੀ ਰਹਿੰਦੀ ਐ ਉਸ ਨੂੰ ਕੀ ਪਤਾ ਸਰੂਰ ਕੀ ਹੁੰਦਾ ਐ ਮੂਡ ਕਿਵੇਂ ਠੀਕ ਰਹਿੰਦਾ ਐ ਉਸ ਨੂੰ ਤਾਂ ਬਸ ਤੁਹਾਡੀ ਇਸ ਸੋਮਰਾਸ ਤੋਂ ਵੀ ਅਲਰਜੀ ਐ ਉਸ ਨੂੰ ਕੀ ਪਤਾ ਇਸ ਸੋਮਰਾਸ ਨੂੰ ਦੇਵਤੇ ਵੀ ਪੀਂਦੇ ਸੀ ਹਾਂ ਪਾਪਾ ਉਹ ਕਿਵੇਂ ਸੀ ਸਟੋਰੀ ਮੈਂ ਪੜ ਲ ਗਈ جدو سمندر منتھن تو بعد دیوتیا راکشا نے چودہ رتن کر دے سمیں کڑھتے سمے سی اے گلنا سن رمیش پانی پانی ہو گیا سمجھ نہیں سی آ رہی کہ اے کی پانا وت رہا ہے کوئی گل نہیں سی سوج رہی وہ چندر نال اکھ نہیں سی ملا رہا چندر نے پھر ٹکور ماری اس نے ویکیا لوہا گرم ہے ਅਸਨੂ ਹੋਰ ਟਕੋੜਨਾ ਚਾਹੀਦਾ ਹੈ ਹਸਨੇ ਸ਼ਰਾਬ ਦਾ ਗਲਾਸ ਚੁੱਕਿਆ ਅਤੇ ਆਪਣੇ ਪਾਪਾ ਦੇ ਹੱਥ ਵਿੱਚ ਫੜਾਇਆ ਤੇ ਮੁੜ ਕੇ ਆਪ ਵੀ ਸ਼ਰਾਬ ਦਾ ਗਲਾਸ ਹੱਥ ਵਿੱਚ ਫੜ ਲਿਆ ਅਤੇ ਪਾਪਾ ਨੂੰ ਸੰਬੋਧਿਤ ਹੁੰਦੇ ਹੋਏ ਕਿ ਹਾਂ ਕਿ ਪਾਪਾ ਚੀਅਰਸ ਜਿਵੇਂ ਹੀ ਚੰਦਰ ਨੇ ਗਲਾਸ ਮੂੰਹ ਨੂੰ ਲਗਾਇਆ ਜ਼ੋਰ ਦੀ ਤੜਾਕ ਦੀ ਆਵਾਜ਼ ਆਈ ਸ਼ਰਾਬ ਦੀ ਬੋਤਲ ਟੁੱਟ ਗਈ ਸੀ ਤੇ ਸਾਰੀ ਸ਼ਰਾਬ ਕਮਰੇ ਵਿੱਚ ਖਿੱਲਰ ਗਈ ਸੀ ਉਸਦੇ ਪਿਓ ਨੇ ਫਰਤੀ ਨਾਲ ਚੰਦਰ ਦੇ ਹੱਥ ਚੋਂ ਸ਼ਰਾਬ ਦਾ ਗਲਾਸ ਫੜ ਥੱਲੇ ਜ਼ਮੀਨ ਤੇ ਮਾਰਿਆ ਅਤੇ ਆਪਣਾ ਗਲਾਸ ਵੀ ਭੰਨ ਦਿੱਤਾ ਰਮੇਸ਼ ਉੱਠ ਕੇ ਆਪਣੇ ਕਮਰੇ ਵਿੱਚ ਚੱਲ ਗਿਆ ਚੰਦਰ ਨੇ ਮਨੋਂ ਪਰਮਾਤਮਾ ਦਾ ਧੰਨਵਾਦ ਕੀਤਾ ਅਤੇ ਸਾਰੀ ਸਫਾਈ ਕਰ ਆਪਣੇ ਕਮਰੇ ਵਿੱਚ ਸੌਂ ਗਿਆ ਅਗਲੀ ਸਵੇਰ ਰਮੇਸ਼ ਚੰਦਰ ਦੇ ਉੱਠਣ ਤੋਂ ਪਹਿਲਾਂ ਹੀ ਤਿਆਰ ਸੀ ਉਸਨੇ ਚੰਦਰ ਨੂੰ ਆਵਾਜ਼ ਲਾਈ ਉੱਠ ਚੰਦਰ ਬੇਟੀ ਬੇਟੇ ਚੱਲ ਤੇਰੀ ਮੰਮੀ ਕਹਿੰਦੀ ਸੀ ਤੈਨੂੰ ਕਾਲਜ ਦਾਖਲ ਕਰਵਾਉਣਾ ਹੈ ਚੱਲ ਬੇਟੀ ਤਿਆਰ ਹੋ ਮੈਂ ਤੇਰੇ ਨਾਲ ਕਾਲਜ ਜਾਂਦਾ ਹਾਂ ਫਿਰ ਮੈਂ ਕੰਮ ਤੇ ਜਾਵਾਂਗਾ ਤੇ ਹੁਣ ਮੈਂ ਸ਼ਰਾਬ ਪੀਣਾ ਛੱਡ ਦਿੱਤਾ ਹੈ ਹੁਣ ਤਾਂ ਖੁਸ਼ ਹੈ ਮੇਰੇ ਬੇਟੇ ਚੰਦਰ ਤੇ ਰੂਪਾ ਕੋਲੋਂ ਇਹ ਖੁਸ਼ੀ ਸੰਭਾਲੀ ਨਹੀਂ ਸੀ ਜਾ ਰਹੀ ਉਮੀਦ ਹੈ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਧੰਨਵਾਦ